ਇਸ ਘਰ ਦੇ ਵਿੱਚ ਰਹਿਣਾ ਰਹਿ, ਨਹੀਂ ਰਹਿਣਾ ਤਾਂ ਨਿਕਲ ਜਾ। ਜੇ ਦੁਬਾਰਾ ਮੈਨੂੰ ਡੈਡੀ ਕਿਹਾ ਨਾ, ਕੰਨ ਤੇ ਮਾਰੂ।
ਮੇਰੇ ਪੇਕਿਆਂ ਨੇ ਜੋ ਸਿਖਾਇਆ ਉਹ ਤਾਂ ਸਿਖਾਇਆ, ਤੁਹਾਡੀ ਮਾਂ ਨੇ ਇਹ ਨਹੀਂ ਸਿਖਾਇਆ ਕਿ ਵਿਆਹ ਤੋਂ ਬਾਅਦ ਬਾਹਰ ਨਹੀਂ ਮੂੰਹ ਮਾਰੀਦਾ।
ਹੁਣ ਇਸ ਚੀਜ਼ ਦਾ ਤਾਂ ਹੱਲ ਤੈਨੂੰ ਕੱਢਣਾ ਪੈਣਾ। ਮੈਂ ਕਹਿੰਦਾ ਸੀ ਤੂੰ ਰਮਨ ਭਾਈ ਨਾਲ ਗੱਲ ਕਰ ਲੈ।
ਮੰਮੀ, ਮੈਂ ਇਹ ਸੋਚ ਰਹੀ ਹਾਂ ਕਿ ਡੈਡੀ ਤੁਹਾਡੇ ਨਾਲ ਨਫ਼ਰਤ ਕਰਦੇ ਨੇ ਜਾਂ ਸਾਡੇ ਨਾਲ?
ਏਦਾਂ ਕਿਉਂ ਵੇਹਨੀ ਔਖੀ ਹੋ ਕੇ? ਜੇ ਮਾਮਿਆਂ ਦੀ ਲਾਡਲੀ ਬਣ ਹੀ ਗਈ ਸੀ, ਫਿਰ ਇੱਧਰ ਚਾਚੇ ਦੀ ਲਾਡਲੀ ਕਿਉਂ ਬਣਨ ਆਈ ਏ?
ਮੈਨੂੰ ਮਨਪ੍ਰੀਤ ਵੀਰੇ ਨੇ ਪਤਾ ਕੀ ਦੱਸਿਆ? ਤੈਨੂੰ ਤੇਰਾ ਪੇਕਾ ਬੁਲਾਉਂਦਾ ਨਹੀਂ। ਪਤਾ ਨਹੀਂ ਕਿੱਦਾਂ ਦਾ ਨਿਰਦਈ ਪਿਓ ਹੈ। ਜੇ ਮੇਰੀ ਨਹੀਂ ਪਰਵਾਹ ਤੇ ਕੁੜੀ ਦੀ ਤਾਂ ਪਰਵਾਹ ਕਰ ਲਵੇ। ਕੁੜੀ ਨੂੰ ਇੰਨਾ ਰੇਸ਼ਾ ਹੋਇਆ ਪਿਆ, ਦਵਾਈ ਤਾਂ ਲਿਆ ਦੇਵੇ। ਜੇ ਮੈਂ ਇਕੱਲੀ ਬਾਹਰ ਜਾਂਦੀ ਹਾਂ ਤੇ ਸੱਸ ਨੇ ਕਹਿਣਾ ਪਤਾ ਨਹੀਂ ਕਿੱਥੇ ਗਈ ਸੀ। ਜੇ ਤਾਂ ਮੈਂ ਮਨਪ੍ਰੀਤ ਵੀਰੇ ਨੂੰ ਫੋਨ ਲਾਉਂਦੀ ਹਾਂ ਤੇ ਲਵਪ੍ਰੀਤ ਨੇ ਮਗਰ ਪੈ ਜਾਣਾ। ਚੱਲ ਮੈਂ ਆਪ ਹੀ ਜਾਂਦੀ ਹਾਂ। ਗੁਰਨੂੰ ਤਾਂ ਉੱਧਰ ਖੇਡਦੀ ਪਈ ਆ ਤੇ ਮਨਪ੍ਰੀਤ ਵੀਰੇ ਨੂੰ ਵੀ ਹਰ ਗੱਲ ਕਹਿਣੀ ਜ਼ਰੂਰੀ ਨਹੀਂ ਆ, ਮੈਂ ਆਪ ਹੀ ਦੇਖ ਲੈਂਦੀ ਹਾਂ। ਕੀ ਹੋਇਆ ਵੀਰੇ, ਦਿਨੇ ਹੀ ਵੱਜਦਾ ਫਿਰਦਾ, ਫੋਨ 'ਚ ਇੱਦਾਂ ਦਾ ਕੀ ਹੈ?
ਕੁਛ ਨਹੀਂ, ਏਕਮ ਨੇ ਗੇਮ ਡਾਊਨਲੋਡ ਕੀਤੀ ਸੀ, ਉਹ ਮੈਨੂੰ ਵੀ ਵਧੀਆ ਲੱਗੀ।
ਸਹੀ ਹੈ, ਜਵਾਕਾਂ ਨਾਲ ਜਵਾਕ ਹੀ ਬਣ ਜਾਂਦਾ ਤੂੰ ਵੀ।
ਬਸ ਇਦਾਂ ਹੀ ਆ, ਰਲ ਮਿਲ ਕੇ ਰਹੋ, ਜ਼ਿੰਦਗੀ ਵਧੀਆ ਲੰਘਣੀ। ਪਰ ਤੁਸੀਂ ਕਿੱਧਰ?
ਕਿਤੇ ਨਹੀਂ ਵੀਰੇ, ਤੁਸੀਂ ਜਾਓ ਰੈਸਟ ਕਰੋ, ਮੈਂ ਦੋ ਮਿੰਟ ਆਉਂਦੀ ਹਾਂ।
ਓਹੋ, ਫੇਰ ਵੀ ਜੇ ਕਿਸੇ ਚੀਜ਼ ਦੀ ਲੋੜ ਹੈਗੀ ਤਾਂ ਮੈਨੂੰ ਦੱਸੋ, ਮੈਂ ਲੈ ਕੇ ਦੇ ਦਿੰਦਾ।
ਛੱਡ ਵੀਰੇ, ਜੇ ਮੈਂ ਕੁਝ ਕਹਿ ਤਾ ਨਾ ਫਿਰ ਲਵਪ੍ਰੀਤ ਤੇ ਮਾਤਾ ਬੋਲਣਗੀਆਂ।
ਉਹ ਭਾਬੀ, ਇੰਨੀਆਂ ਬੁਝਾਰਤਾਂ ਨਾ ਪਾਓ, ਜੋ ਗੱਲ ਹੈਗੀ ਮੈਨੂੰ ਦੱਸੋ।
ਸਾਰੀ ਰਾਤ ਵੀਰੇ ਏਸੀ ਚੱਲਦਾ ਤੇ ਉੱਤੇ ਚੱਦਰ ਨਹੀਂ ਲੈਂਦੀ, ਤੇ ਹੁਣ ਰੇਸ਼ਾ ਹੋਇਆ ਪਿਆ, ਇਹਦੀ ਦਵਾਈ ਲੈਣ ਚੱਲੀ ਸੀ ਤੇ ਇਹਦਾ ਪਿਓ ਫੋਨ ਨਹੀਂ ਚੱਕਦਾ ਪਿਆ।
ਹਾਂ ਭਾਬੀ, ਇਹ ਦਵਾਈ ਕਿਹੜੀ ਖਾਊਗੀ, ਪੀਣ ਵਾਲੀ ਕਿ ਖਾਣ ਵਾਲੀ?
ਦਵਾਈ ਖਾਣੀ ਹੈ? ਖਾਣੀ ਹੈ? ਨਹੀਂ ਖਾਣੀ?
ਨਹੀਂ,
ਪੱਕਾ?
ਦਵਾਈ ਤੂੰ ਖਾਣੀ ਨਹੀਂ ਆ, ਏਸੀ ਥੱਲੇ ਸੌਣਾ ਤੂੰ ਤੇ ਕੰਬਲ ਲੈਣਾ ਨਹੀਂ ਉੱਤੇ। ਹੈਂ
ਵੀਰੇ, ਮੋੜ ਵਾਲਾ ਮੈਡੀਕਲ ਹੈਗਾ, ਉੱਥੋਂ ਪੀਣ ਵਾਲੀ ਦਵਾਈ ਲਿਆ ਦਿਓ ਇਹਨੂੰ।
ਭਾਬੀ, ਮੈਡੀਕਲ ਤੇ ਦਵਾਈ ਨਾਲ ਕਿੱਥੇ ਅਸਰ ਹੋਣਾ? ਆ ਚੌਂਕ ਦੇ ਵਿੱਚ ਡਾਕਟਰ ਹੈਗਾ, ਆਪਾਂ ਉੱਥੇ ਲੈ ਕੇ ਚੱਲਦੇ ਇਹਨੂੰ, ਪ੍ਰੋਪਰ ਚੈੱਕ ਕਰਕੇ ਨਾ ਸੋਹਣੀ ਦਵਾਈ ਦਊਗਾ।
ਵੀਰੇ, ਮੈਂ ਤੁਹਾਡੇ ਨਾਲ ਕਿੱਦਾਂ ਜਾ ਸਕਦੀ ਹਾਂ, ਤੁਹਾਨੂੰ ਪਤਾ ਹੀ ਹੈ ਅੰਦਰ ਬੈਠੀਆਂ ਦਾ।
ਜਦੋਂ ਕਹਿ ਹੀ ਦਿੱਤਾ ਦਿਓਰ ਭਰਜਾਈ ਵਾਲਾ ਰਿਸ਼ਤਾ ਨਹੀਂ ਹੈਗਾ ਤੇ ਭੈਣ ਭਰਾ ਵਾਲਾ ਰਿਸ਼ਤਾ ਹੈਗਾ, ਫਿਰ ਇਹਨਾਂ ਦੇ ਕਾਹਨੂੰ ਚਨੂੜੇ ਲੜਦੇ ਪਏ ਆ?
ਅੰਦਰ ਬੈਠੀ ਨਾ ਸਾਰਾ ਕੁਝ ਸੁਣੀ ਜਾਂਦੀ ਆ। ਦਸ ਮਿੰਟ ਹੋ ਗਏ ਮੈਨੂੰ, ਤੁਸੀਂ ਇੱਥੇ ਦਵਾਈ ਦੀਆਂ ਗੱਲਾਂ ਕਰੀ ਜਾਂਦੇ ਹੋ। ਮੈਂ ਤੈਨੂੰ ਕੁਝ ਕਿਹਾ? ਤੂੰ ਐਵੇਂ ਫਾਲਤੂ ਦੇ ਪੰਗੇ ਲੈਣ ਲੱਗਿਆ ਮੇਰੇ ਨਾਲ।
ਮੰਮੀ, ਕੋਈ ਗੱਲ ਨਹੀਂ, ਮੈਂ ਸਮਝਾ ਦਿੰਨੀ ਆ।
ਘਰ ਵਾਲਾ ਮੇਰਾ ਤੇ ਤੂੰ ਸਮਝਾਏਂਗੀ ਹੁਣ? ਨਾ ਤੈਨੂੰ ਪਤਾ ਨਹੀਂ ਲੱਗਦਾ, ਤੇਰੇ ਬੁਲਾਉਣ ਕਰਕੇ ਸਾਡੇ ਦੋਨਾਂ 'ਚ ਕਲੇਸ਼ ਪੈਂਦਾ ਤੇ ਤੂੰ ਹਟਦੀ ਕਿਉਂ ਨਹੀਂ?
ਜਦੋਂ ਉਹਦੀ ਪੇਕਿਆਂ ਤੋਂ ਆਈ ਹੈ ਨਾ, ਹੁਣ ਇਹਦੇ ਨਾਲ ਨਾਲ ਨਾ ਇਹ ਸੋਚਦੀ ਪਈ ਹੈ ਵੀ ਸਾਨੂੰ ਤੰਗ ਕਿੱਦਾਂ ਕਰਨਾ ਇਹਨੇ।
ਰਹਿਮਤ, ਤੂੰ ਖੇਡ ਲੈ, ਤੇਰੀ ਦਵਾਈ ਨਾ ਬਾਅਦ ਚੋਂ ਲਿਆਨੇ ਆ, ਪਹਿਲਾਂ ਇਹਨਾਂ ਨੂੰ ਡੋਜ਼ ਦੇ ਦਾਂ ਮੈਂ।
ਤੂੰ ਦੇ ਜਿਹੜੀ ਡੋਜ਼ ਦੇਣੀ ਆ, ਪਰ ਜਦੋਂ ਦੀ ਤੂੰ ਕੱਲ ਆ ਮੇਰੀ ਮਾਂ ਵਾਲੀ ਗੱਲ ਕੀਤੀ ਨਾ, ਤੂੰ ਮੈਨੂੰ ਬਹੁਤ ਰੜਕਣ ਲੱਗ ਗਈ ਏ।
ਵਾਹ, ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਏ ਆ, ਅੱਜ ਇਹ ਵੀ ਬੋਲਣਗੇ।
ਤੁਸੀਂ ਨਾ ਚੁੱਪ ਹੀ ਰਵੋ। ਜਿੱਦਾਂ ਜਿੱਦਾਂ ਤੁਸੀਂ ਇਹਨੂੰ ਸਪੋਰਟ ਕਰਦੇ ਪਏ ਨਾ, ਇਹਦੀ ਵੀ ਆਵਾਜ਼ ਉੱਚੀ ਹੋਣ ਲੱਗ ਗਈ ਏ।
ਵਾਹ, ਅੱਜ ਹੈਗਾ ਤੇਰੀ ਆਵਾਜ਼ 'ਚ ਦਮ, ਬੋਲੋ ਬੋਲੋ।
ਬਹੁਤ ਬਰਦਾਸ਼ਤ ਹੋ ਗਿਆ। ਉਹ ਮੈਨੂੰ ਮੇਰੀ ਮਾਂ ਦੇ ਤਾਨੇ ਮਾਰਦੀ ਆ, ਉਹਨੂੰ ਇਸ ਮੁੱਦੇ ਤੇ ਸਮਝਾਇਆ ਤੁਸੀਂ?
ਤੂੰ ਵੀ ਤਾਂ ਭਾਬੀ ਨੂੰ ਧੀਆਂ ਦੇ ਤਾਨੇ ਮਾਰੇ, ਭੁੱਲ ਗਈ ਐ?
ਹਟ ਜਾਓ, ਹਟ ਜਾਓ, ਕਿੰਨੀ ਵਾਰੀ ਤੁਹਾਨੂੰ ਕਹਿ ਤਾ ਮੈਂ। ਜੇ ਮੰਨਦੀ ਆ ਮੈਨੂੰ ਮੇਰਾ ਪੇਕਾ ਨਹੀਂ ਬੁਲਾਉਂਦਾ, ਮੇਰੇ ਹੋਰ ਰਿਸ਼ਤੇਦਾਰ ਵੀ ਹੈਗੇ ਨੇ, ਮੈਂ ਉੱਥੇ ਵੀ ਬੈਗ ਲੈ ਕੇ ਜਾ ਸਕਦੀ ਆ।
ਮੈਂ ਤੈਨੂੰ ਕਦੋਂ ਰੋਕਿਆ? ਜਾਣਾ ਤੂੰ ਜਾ, ਸਵੇਰੇ ਕੀ ਕਰਨਾ ਜਾ ਕੇ, ਹੁਣੇ ਜਾ, ਪਰ ਏਕਮ ਨਹੀਂ ਜਾਊਗਾ ਤੇਰੇ ਨਾਲ।
ਸ਼ਰਮ ਕਰ ਲੈ ਸ਼ਰਮ, ਤੇਰੇ ਕਰਕੇ ਨਾ ਮੀਆਂ ਬੀਬੀ ਚ ਕਲੇਸ਼ ਹੋਈ ਜਾਂਦਾ ਤੇ ਤੂੰ ਬਿਟਰ ਬਿਟਰ ਝਾਕੀ ਜਾਂਦੀ ਆ।
ਸ਼ਰਮ ਕਰ ਲਓ ਮੰਮੀ ਜੀ, ਸ਼ਰਮ। ਤੁਹਾਡੇ ਕਰਕੇ ਨਾ ਮੈਂ ਤੇ ਮੇਰੀਆਂ ਕੁੜੀਆਂ ਰੁਲਦੀਆਂ ਪਈਆਂ।
ਹਾਂ, ਜਿਹੜੀ ਉਹਦੀ ਜ਼ਬਾਨ ਚੱਲਦੀ ਪਈ ਆ ਨਾ, ਇਹ ਸਭ ਤੇਰੇ ਕਰਕੇ ਆ। ਤੂੰ ਹਟਣਾ ਕਿ ਨਹੀਂ ਹਟਣਾ?
ਨਾ, ਆਪਾਂ ਤੇ ਨਹੀਂ ਹਟਣਾ, ਨਾਲੇ ਬਿਲਕੁਲ ਵੀ ਨਹੀਂ ਹਟਣਾ।
ਕੋਈ ਗੱਲ ਨਹੀਂ, ਤੁਹਾਨੂੰ ਹਟਾਉਣ ਦੇ ਤਰੀਕੇ ਨਾ ਮੇਰੇ ਕੋਲ ਵੀ ਨੇ। ਲੱਗਦਾ ਹੁਣ ਮੈਨੂੰ ਵੀ ਨਾ ਦਿਮਾਗ ਵਰਤਣਾ ਪੈਣਾ।
ਨਾ, ਲੜਾਈ ਦੇ ਵਿੱਚ ਹਾਸੇ ਵਾਲੀਆਂ ਗੱਲਾਂ ਨਹੀਂ ਕਰਨੀਆਂ।
ਸ਼ਰਮ ਕਰ ਲੈ ਸ਼ਰਮ, ਮੀਆਂ ਬੀਬੀ ਚ ਕਲੇਸ਼ ਪਾ ਕੇ ਤੂੰ ਉੱਪਰ ਤੇ ਦੰਦ ਕੱਢਦੀ ਪਈ ਆ।
ਆ ਤਾਂ ਤੂੰ ਵੀ ਸ਼ਰਮ ਕਰ ਲਾ, ਦਸ ਮਿੰਟ ਹੋ ਗਏ ਤੁਸੀਂ ਸੁੱਤੇ ਹੋਏ, ਪਤਾ ਜਦੋਂ ਕੁੜੀ ਦੀ ਦਵਾਈ ਲੈ ਕੇ ਆਉਣੀ ਆ, ਤੁਸੀਂ ਉੱਠ ਕੇ ਕਹਿ ਦਿੰਦੇ ਕਿ ਲੈ ਪੁੱਤ ਮੈਂ ਲੈ ਦਿੰਨੀ ਆ।
ਤਾਂ ਮੈਂ ਠੇਕਾ ਲਿਆ ਇਹਦੀਆਂ ਕੁੜੀਆਂ ਦਾ? ਜਦੋਂ ਇਹਦਾ ਆਦਮੀ ਨਹੀਂ ਇਹਦੀ ਕੁੜੀਆਂ ਨੂੰ ਪੁੱਛਦਾ ਤੇ ਮੈਨੂੰ ਕੀ ਲੋੜ ਆ?
ਮੰਮੀ, ਇਹਨਾਂ ਦਾ ਠੇਕਾ ਤੁਸੀਂ ਨਹੀਂ ਨਾ ਚੱਕਿਆ ਤੇ ਇਹਨਾਂ ਦਾ ਠੇਕਾ ਇਸ ਭਰਾ ਨੇ ਚੱਕਿਆ ਹੋਇਆ ਵਾ। ਭਾਬੀ, ਚੱਕੋ ਰਹਿਮਤ ਨੂੰ, ਦਵਾਈ ਲੈਣ ਚੱਲੀਏ ਆਪਾਂ, ਇਹ ਤਾਂ ਵਿਹਲੀਆਂ ਨੇ।
ਆ ਲਓ ਜੀ ਪਾਣੀ। ਤੁਸੀਂ ਆਫਿਸ ਤੋਂ ਆਉਂਦੇ ਹੀ ਲੈਪਟਾਪ ਲੈ ਕੇ ਬਹਿ ਗਏ, ਕੀ ਲੱਭਦੇ ਪਏ ਹੋ ਇਹਦੇ 'ਚ?
ਯਾਰ ਮੁੰਡਿਆਂ ਨਾਲ ਨਾ ਪਿੱਛੇ ਟ੍ਰਿਪ 'ਚ ਤਾਂ ਨਹੀਂ ਗਿਆ ਸੀ ਮੈਂ, ਉਹ ਜਦ ਉਹਦਾ ਫੋਨ ਆਇਆ, ਕਹਿੰਦਾ ਭਾਜੀ ਫੋਟੋਆਂ ਚਾਹੀਦੀਆਂ ਨੇ ਜਿਹੜੀਆਂ ਉੱਥੇ ਖਿੱਚੀਆਂ ਸੀਗੀਆਂ।
ਹਾਂਜੀ
ਉਹ ਪਤਾ ਨਹੀਂ ਮੈਂ ਕਿੱਥੇ ਰੱਖ ਬੈਠਾ, ਉਹ ਲੱਭਦਾ ਪਿਆ।
ਠੀਕ ਹੈ, ਚਾਹ ਬਣਾ ਦਾਂ?
ਕੁਛ ਨਹੀਂ ਖਾਣਾ ਪੈਣਾ।
ਆਫਿਸ ਸੀਗੇ, ਮੈਂ ਤੁਹਾਨੂੰ ਤਿੰਨ ਫੋਨ ਕੀਤੇ, ਮੇਰੇ ਤਿੰਨੇ ਫੋਨ ਨਹੀਂ ਚੱਕੇ। ਮੁੜ ਕੇ ਜਦੋਂ ਤੁਸੀਂ ਘਰੇ ਆਏ ਹੋ, ਚੁੱਪ ਕਰਕੇ ਆ ਕੇ ਕਮਰੇ 'ਚ ਬਹਿ ਗਏ ਹੋ, ਮੈਨੂੰ ਪੁੱਛਿਆ ਵੀ ਨਹੀਂ ਵੀ ਭਾਈ ਮੈਨੂੰ ਫੋਨ ਕਾਹਦੇ ਲਈ ਕੀਤੇ ਸੀ ਤੂੰ, ਕੀ ਹੋ ਗਿਆ?
ਚੱਲ ਮੈਂ ਨਹੀਂ ਪੁੱਛਿਆ ਤਾਂ ਭੁੱਲ ਗਿਆ ਹੋਊਂਗਾ, ਤੂੰ ਹੁਣ ਦੱਸ ਦੇ ਵੀ ਤੂੰ ਮੈਨੂੰ ਫੋਨ ਕੀਤਾ ਕਿਉਂ ਸੀ? ਕੋਈ ਚੀਜ਼ ਮੰਗਵਾਉਣੀ ਸੀ ਜਾਂ ਸ਼ਿਵੂ ਦਾ ਕੋਈ ਸਮਾਨ ਘਟਦਾ ਸੀਗਾ?
ਓਹੋ, ਵੈਸੇ ਹੀ ਫੋਨ ਲਾਇਆ ਸੀ ਮੈਂ ਤੁਹਾਨੂੰ, ਮੇਰਾ ਨਾ ਮਨ ਕਰੀ ਜਾਂਦਾ ਸੀ ਤੁਹਾਡੇ ਨਾਲ ਗੱਲ ਕਰਨ ਦਾ, ਕਿਉਂਕਿ ਸਵੇਰੇ ਵੀ ਜਦੋਂ ਆਫਿਸ ਗਏ ਹੋ ਨਾ, ਮੈਨੂੰ ਸਿੱਧੇ ਮੂੰਹ ਨਾਲ ਬੁਲਾ ਕੇ ਨਹੀਂ ਗਏ ਤੇ ਉੱਪਰੋਂ ਉੱਪਰੋਂ ਓਕੇ ਮੈਂ ਚੱਲਾਂ ਏਦਾਂ ਕਰਕੇ ਚੱਲ ਗਏ। ਮੈਂ ਕਿਹਾ ਪਤਾ ਨਹੀਂ ਮਨ 'ਚ ਮੇਰੇ ਵਾਸਤੇ ਕੋਈ ਗੁੱਸਾ ਲੈ ਕੇ ਬੈਠੇ ਹੋਣੇ ਆ। ਦੱਸੋ, ਕੋਈ ਨਾਰਾਜ਼ਗੀ ਹੈ ਮੇਰੇ ਨਾਲ?
ਉਹ ਨਾ ਨਾ, ਮੈਂ ਤੇ ਨਾਲ ਨਾਰਾਜ਼ ਹੋ ਕੇ ਕਿੱਥੇ ਜਾਣਾ, ਕੋਈ ਗੁੱਸਾ ਗਿਲਾ ਨਹੀਂ।
ਆ ਫੜਾਓ ਮੈਨੂੰ ਪਹਿਲਾਂ, ਇਹਨੂੰ ਨਾ ਬੰਦ ਕਰੋ। ਦੱਸੋ ਕੀ ਗੱਲ ਆ? ਅੱਗੇ ਮੇਰੇ ਨਾਲ ਜਦੋਂ ਵੀ ਕੋਈ ਗੱਲ ਕਰਦੇ ਸੀ ਨਾ ਤੁਸੀਂ ਅੱਖਾਂ 'ਚ ਅੱਖਾਂ ਪਾ ਕੇ ਕਰਦੇ ਸੀ, ਹੁਣ ਅੱਖਾਂ ਬਚਾਈ ਜਾਂਦੇ ਹੋ। ਤੁਸੀਂ ਨਾ ਪਹਿਲਾਂ ਮੈਨੂੰ ਗੱਲ ਕਲੀਅਰ ਕਰੋ, ਮੈਨੂੰ ਤੁਹਾਨੂੰ ਪਤਾ ਮੈਨੂੰ ਚੈਨ ਨਹੀਂ ਆਉਂਦੀ ਇੱਦਾਂ।
ਕੀ ਹੋ ਗਿਆ ਤੈਨੂੰ? ਤੈਂ ਟੁੱਟ ਕੇ ਜੇ ਪਈ ਜੰਨੀ ਆ ਮੈਨੂੰ, ਜਦੋਂ ਤੈਨੂੰ ਕਹਿ ਦਿੱਤਾ ਕੋਈ ਗੱਲ ਹੀ ਨਹੀਂ ਹੈਗੀ, ਕੁਛ ਨਹੀਂ। ਤੂੰ ਮੈਨੂੰ ਇਹ ਦੱਸ, ਕਿਰਨ ਨੂੰ ਫੋਨ ਲਾਇਆ ਸੀ, ਹਾਲ ਚਾਲ ਪੁੱਛਿਆ, ਠੀਕ ਹੈ ਉਹ?
ਹਾਂਜੀ, ਕਿਰਨ ਨੂੰ ਫੋਨ ਲਾ ਲਿਆ ਸੀ, ਸਭ ਕੁਛ ਉਹਦੇ ਘਰੇ ਨਾ ਠੀਕ ਆ, ਕੁੜੀ ਵੀ ਠੀਕ ਆ, ਅੱਗੋਂ ਦੀਆਂ ਜਿਹੜੀਆਂ ਦੋ ਧੀਆਂ ਨੇ ਉਹ ਵੀ ਠੀਕ ਆ। ਬਾਕੀ ਦੀ ਗੱਲ ਨਾ ਮੈਂ ਬਾਅਦ 'ਚ ਦੱਸੂੰਗੀ, ਪਹਿਲਾਂ ਤੁਸੀਂ ਮੇਰੀਆਂ ਗੱਲਾਂ ਦਾ ਜਵਾਬ ਦਿਓ ਵੀ ਤੁਸੀਂ ਮੇਰੇ ਨਾਲ ਕਿਉਂ ਗੁੱਸੇ ਗੁੱਸੇ ਹੋਏ ਪਏ ਹੋ?
ਉਹ ਨਹੀਂ ਉਸਤਾਦ ਜੀ ਨਹੀਂ, ਤੁਹਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ। ਉਹ ਜਿਹੜੀ ਤੂੰ ਕੱਲ੍ਹ ਗੱਲ ਕਹੀ ਹੈ ਨਾ ਵੀ ਆਪਣੇ ਭਰਾ ਨਾਲ ਗੱਲ ਕਰੋ, ਸ਼ਿਵੂ ਨੂੰ ਸਕੂਲ ਪਾਉਣਾ ਹੈ, ਬਸ ਉਹ ਚੀਜ਼ ਮੇਰੇ ਦਿਮਾਗ 'ਚ ਘੁੰਮੀ ਜਾਂਦੀ ਹੈ। ਅੱਜ ਉਸੀ ਚੀਜ਼ ਕਰਕੇ ਆਫਿਸ 'ਚ ਮੇਰਾ ਦਿਲ ਹੀ ਨਹੀਂ ਲੱਗਾ। ਹੁਣ ਮੈਂ ਵੀਰੇ ਨੂੰ ਤਾਂ ਹੀ ਕਿਹਾ, ਵੀਰੇ ਤੁਸੀਂ ਆਫਿਸ ਵਧਾ ਕੇ ਆ ਜਿਓ ਅਤੇ ਜੇ ਕਿਤੇ ਪਾਰਟੀ ਵਾਲੇ ਕੋਲ ਜਾਣਾ ਆਪ ਹੀ ਜਾਇਓ, ਵੀ ਮੇਰਾ ਮਨ ਨਹੀਂ, ਮੈਂ ਜਾ ਰਿਹਾ।
ਵੀਰੇ ਨੇ ਵੀ ਪੁੱਛਿਆ ਵੀ ਕੀ ਗੱਲ ਆ, ਮੈਂ ਕਿਹਾ ਕੋਈ ਨਹੀਂ, ਟਾਈਮ ਆਏ ਤੇ ਦੱਸ ਦਾਂਗਾ। ਇਸ ਕਰਕੇ ਚੁੱਪ ਕਰਕੇ ਮੈਂ ਘਰੇ ਆ ਕੇ ਆਪਣਾ ਲੈਪਟਾਪ 'ਚ ਬਿਜ਼ੀ ਹੋ ਗਿਆ।
ਹੈਂ ਦੱਸ ਕਮਲੇ, ਜੇ ਵੀਰੇ ਨੇ ਤੁਹਾਨੂੰ ਪੁੱਛਿਆ ਸੀ ਤੇ ਖੁੱਲ੍ਹ ਕੇ ਗੱਲ ਕਰ ਲੈਣੀ ਸੀ ਇੱਕ ਵਾਰੀ ਬਹਿ ਕੇ ਵੀ ਭਾਈ ਗੌਰਿਸ਼ ਨੂੰ ਸਕੂਲ ਬਦਲਣਾ ਹੈ, ਉਹਦੀ ਐਡਮਿਸ਼ਨ ਕਰਾਉਣੀ ਹੈ, ਮੈਨੂੰ ਪੈਸਿਆਂ ਦੀ ਲੋੜ ਹੈ, ਨਾਲੇ ਪਤਾ ਲੱਗ ਜਾਂਦਾ ਵੀ ਉਹ ਕੀ ਜਵਾਬ ਦਿੰਦੇ। ਇਹ ਗੱਲ ਨਾ ਸਗੋਂ ਤੁਸੀਂ ਘਰੇ ਕਰੋਗੇ ਨਾ, ਘਰੇ ਤਾਂ ਹਰਦੀਪ ਭਾਬੀ ਬੈਠੀ ਆ ਵਿੱਚ ਸਿਆਪਾ ਪਾਉਣ ਨੂੰ, ਆਫਿਸ ਕਰੋਗੇ ਨਾ ਭਾਜੀ ਆਪਦੀ ਮਨ ਦੀ ਕਰਨਗੇ ਗੱਲ, ਜੋ ਉਹਨਾਂ ਦੇ ਮਨ 'ਚ ਹੋਊਗਾ।
ਚੱਲ ਠੀਕ ਆ, ਮੈਂ ਆਫਿਸ 'ਚ ਭਾਈ ਨਾਲ ਗੱਲ ਕਰ ਵੀ ਲੈਂਦਾ, ਭਾਜੀ ਮੰਨ ਵੀ ਲੈਂਦੇ। ਤੈਂ ਕੀ ਬੱਚਾ ਚੋਰੀ ਸਕੂਲ ਛੱਡ ਕੇ ਆਉਣਾ ਸੀਗਾ? ਘਰ 'ਚ ਫੇਰ ਵੀ ਤਾਂ ਪਤਾ ਲੱਗਣਾ ਹੀ ਸੀ ਕਿ ਬੱਚਾ ਸਾਡਾ ਦੂਜੇ ਸਕੂਲ ਜਾ ਰਿਹਾ ਹੈ। ਕਮਾਲ ਦੀ ਗੱਲਾਂ ਕਰੀ ਜਾਂਦੀ ਆ।
ਹੈਰਾਨ ਆ ਮੈਂ ਵੈਸੇ ਤੁਹਾਡੇ ਤੇ, ਮੈਂ ਪਹਿਲਾ ਪਿਓ ਦੇਖਿਆ ਜਿਹੜਾ ਆਪਣੇ ਬੱਚੇ ਵਾਸਤੇ ਸਟੈਂਡ ਹੀ ਨਹੀਂ ਲੈ ਪਾ ਰਿਹਾ। ਹਾਲੇ ਤਾਂ ਆਪਣਾ ਬੱਚਾ ਬਹੁਤ ਛੋਟਾ ਆ, ਅੱਗੋਂ ਉਹਦੀ ਸਾਰੀ ਜ਼ਿੰਦਗੀ ਪਈ ਹੈ, ਆਪਾਂ ਹੁਣੇ ਕਤਰਾਈ ਜਾਂਦੇ ਆ ਆਪਣੇ ਭਰਾ ਨਾਲ ਹੀ ਗੱਲ ਕਰਨ 'ਚ।
ਉਹ ਚੱਲ ਛੱਡ ਯਾਰ, ਹੋਰ ਕਿੰਨੇ ਦਿਨ ਇਸ ਗੱਲ ਨੂੰ ਖਿੱਚੀ ਜਾਣਾ ਆਪਾਂ। ਮੇਰੀ ਸੁਣ ਗੱਲ, ਅਸੀਂ ਜਿਹੜਾ ਪਲਾਟ ਲੈਂਦੇ ਹਾਂ, ਵੇਚਦੇ ਹਾਂ, ਖਰੀਦਦੇ ਹਾਂ, ਅਸੀਂ ਤਿੰਨ ਚਾਰ ਪ੍ਰਾਪਰਟੀ ਡੀਲਰ ਰਲ ਕੇ ਸਾਰਾ ਕੰਮ ਕਰਦੇ ਹਾਂ। ਮੇਰੀ ਤਿੰਨ ਚਾਰ ਪ੍ਰਾਪਰਟੀ ਡੀਲਰਾਂ ਨਾਲ ਗੱਲ ਹੈਗੀ ਆ, ਮੈਂ ਕਿਸੇ ਇੱਕ ਨਾਲ ਗੱਲ ਕਰਕੇ ਪੰਜਾਹ ਹਜ਼ਾਰ ਰੁਪਇਆ ਉਧਾਰਾ ਫੜ ਲੈਂਦਾ ਵਾਂ। ਉਹ ਕੰਮ 'ਚ ਲੈਣ ਦੇਣ ਚੱਲਦੇ ਰਹਿੰਦੇ ਆ, ਮੈਂ ਮਹੀਨੇ ਦਾ ਦੋ ਹਜ਼ਾਰ ਤਿੰਨ ਹਜ਼ਾਰ ਕਰਕੇ ਦੇ ਦੂੰਗਾ। ਉਹਨਾਂ ਨੂੰ ਕਹੂੰਗਾ ਕਿ ਵੀਰੇ ਨਾਲ ਗੱਲ ਹੀ ਨਾ ਕਰਨ, ਬਸ ਸਿੰਪਲ ਆ।
ਵਾਹ, ਵੈਰੀ ਨਾਈਸ ਜੀ, ਬਹੁਤ ਵਧੀਆ ਸੋਚ ਚੱਕੀ ਹੋਈ ਤੁਸੀਂ। ਆਪਾਂ ਨੂੰ ਲੋੜ ਹੋਵੇ ਤੇ ਅਸੀਂ ਕਰਜ਼ਾ ਚੱਕੀਏ ਤੇ ਤੁਸੀਂ ਵੀਰੇ ਨਾਲ ਬਰਾਬਰ ਕੰਮ ਕਰਦੇ ਹੋ, ਜਿੱਥੇ ਜਾਣਾ ਹੁੰਦਾ ਨਾ ਤੁਸੀਂ ਵੀਰੇ ਨਾਲ ਬਰਾਬਰ ਜਾਂਦੇ ਹੋ ਤੇ ਪੇਮੈਂਟਾਂ ਉਹ ਸਾਂਭਣ ਤੇ ਹਰਦੀਪ ਦੀਦੀ ਇੱਕ ਰੁਪਈਆ ਕੱਢ ਕੇ ਰਾਜੀ ਨਹੀਂ। ਅਸੀਂ ਆਪਣੇ ਬੱਚੇ ਵਾਸਤੇ, ਕੱਲ੍ਹ ਨੂੰ ਆਪਣੇ ਪਰਸਨਲੀ ਖਰਚੇ ਵਾਸਤੇ, ਕੱਲ੍ਹ ਨੂੰ ਹੋਰ ਚੀਜ਼ ਦੀ ਲੋੜ ਹੋਊਗੀ ਉਹਦੇ ਵਾਸਤੇ ਅਸੀਂ ਬਾਹਰੋਂ ਕਰਜ਼ਾ ਚੱਕਣ ਨੂੰ ਹੀ ਰਹਿ ਗਏ ਹਾਂ। ਬਹੁਤ ਵਧੀਆ ਸੋਚ ਹੈ ਤੁਹਾਡੀ,
ਯਾਰ ਤੂੰ ਕਿਹੜੇ ਰਾਹ ਜਾਣਾ ਮੈਨੂੰ ਤੂੰ ਦੱਸ ਦੇ, ਕਿਉਂ ਇਹ ਨਜਾਇਜ਼ ਦਾ ਘਰ 'ਚ ਕਲੇਸ਼ ਪਾਉਣਾ ਚਾਹੁੰਦੀ ਐ? ਮੰਮੀ ਆਈ ਐ, ਸੁੱਖ ਸ਼ਾਂਤੀ ਨਾਲ ਦੋਨੋਂ ਭਰਾ ਰਹਿ ਰਹੇ ਆ ਨਾ, ਰਹਿਣ ਦੇ। ਮਾਤਾ ਨੇ ਉਹੀ ਸਾਡੇ ਦੋਨਾਂ ਭਰਾਵਾਂ ਦਾ ਕਲੇਸ਼ ਦੇ ਕੇ ਦੁਖੀ ਹੋ ਜਾਣਾ।
ਹੱਦ ਹੈ। ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਇਸ ਚੀਜ਼ ਦਾ ਕਿੱਦਾਂ ਯਕੀਨ ਹੈ ਕਿ ਤੁਸੀਂ ਵੀਰੇ ਕੋਲ ਪੈਸੇ ਮੰਗੋਗੇ ਤੇ ਵੀਰਾ ਅੱਗੋਂ ਕਲੇਸ਼ ਹੀ ਪਾਊਗਾ?
ਉਹ ਵੀਰਾ ਨਹੀਂ ਕਲੇਸ਼ ਪਾਊਗਾ, ਕੀ ਪਤਾ ਪਾ ਵੀ ਲਵੇ। ਹੁਣ ਤੈਨੂੰ ਪਤਾ ਹੀ ਹੈ ਨਾ ਕਿ ਵੀਰੇ ਨੇ ਰਾਤ ਨੂੰ ਦੋ ਪੈਗ ਲਾਣੇ ਸ਼ੁਰੂ ਕੀਤੇ ਹੋਏ ਨੇ। ਰਾਤੀ ਖਾਧੀ ਪੀਤੀ ਜੇ ਮੈਂ ਪੈਸੇ ਮੰਗ ਵੀ ਲੈਣਾ, ਵੀਰਾ ਰੱਖ ਦੇਵੇ ਮੇਰੇ ਹੱਥ 'ਚ, ਮੈਂ ਕਹਿਣਾ ਠੀਕ ਹੈ ਜੀ ਧੰਨਵਾਦ। ਪਰ ਸਵੇਰੇ ਵੀਰਾ ਉੱਠ ਕੇ ਭਾਬੀ ਨੂੰ ਪੁੱਛਦਾ ਕਿ ਮੈਂ ਪੇਮੈਂਟ ਫੜਾਈ ਸੀ ਜਿਹਨੂੰ, ਤੈਨੂੰ ਰਾਤੀ ਦੱਸ ਕੇ ਸੁੱਤਾ ਸੀ, ਹੁਣ ਮੈਂ ਭੁੱਲ ਗਿਆ, ਹੁਣ ਮੈਨੂੰ ਦੱਸ ਪੇਮੈਂਟ ਕਿੱਥੇ ਹੈ? ਤੇ ਜਦੋਂ ਉਹਨੇ ਕਿਹਾ ਵੀ ਤੁਸੀਂ ਤਾਂ ਆਪਣੇ ਭਰਾ ਨੂੰ ਪੰਜਾਹ ਹਜ਼ਾਰ ਦਿੱਤਾ ਸੀ, ਉਸ ਗੱਲ ਦਾ ਕਲੇਸ਼ ਹਰਦੀਪ ਭਾਬੀ ਨੇ ਰਮਨ ਭਾਈ ਨਾਲ ਪਾਉਣਾ, ਤੇ ਰਮਨ ਭਾਜੀ ਕੀ ਪਤਾ ਮੇਰੇ ਤੇ ਝੂਠਾ ਇਲਜ਼ਾਮ ਲਾ ਦੇ, ਤੂੰ ਖਾਧੀ ਪੀਤੀ ਮੇਰੇ ਕੋਲ ਪੈਸੇ ਮੰਗੇ। ਹੁਣ ਮੈਨੂੰ ਤੂੰ ਇਹ ਦੱਸ ਕਿ ਮੈਂ ਰਾਧਿਕਾ ਸਹੀ ਆ ਕਿ ਗਲਤ ਆ?
ਤੁਸੀਂ ਵੀ ਮੈਨੂੰ ਦੱਸ ਦਿਓ ਵੀ ਮੈਂ ਸਹੀ ਆ ਜਾਂ ਗਲਤ ਆ। ਕਿਤੇ ਵਿਆਹ ਸ਼ਾਦੀ ਤੇ ਵੀ ਜਾਣਾ ਹੁੰਦਾ ਨਾ, ਉਹ ਸ਼ਗਨ ਵੀ ਨਾ ਵੀਰੇ ਕੋਲ ਜਾ ਕੇ ਮੰਗਣਾ ਪੈਂਦਾ। ਆ ਮੇਰੇ ਹੱਥ 'ਚ ਹੀ ਦੇਖ ਲਓ, ਲੈਪਟਾਪ ਲਿਆ, ਇਹਦੀ ਕਿਸ਼ਤ ਵੀ ਹਰ ਮਹੀਨੇ ਜਾ ਕੇ ਮੰਗਣੀ ਓ ਪੈਂਦੀ ਹੈ। ਤੁਸੀਂ ਨਾ ਵੀਰੇ ਨਾਲ ਬਰਾਬਰ ਜਾ ਕੇ ਕਮਾਉਂਦੇ ਹੋ ਤੇ ਸਿਰਫ ਤੁਹਾਨੂੰ ਖਰਚਾ ਤੁਹਾਡੀ ਜ਼ਰੂਰਤ ਦੇ ਹਿਸਾਬ ਨਾਲ ਦਿੱਤਾ ਜਾਂਦਾ।
ਤੁਹਾਨੂੰ ਇੰਨਾ ਪਤਾ ਅਸੀਂ ਆਪਣਾ ਦੂਜਾ ਬੱਚਾ ਕਿਉਂ ਨਹੀਂ ਕਰਦੇ ਪਏ? ਕਿਉਂਕਿ ਤੁਹਾਨੂੰ ਨਿੱਕੇ ਨਿੱਕੇ ਖਰਚਿਆਂ ਵਾਸਤੇ ਨਾ ਆਪਣੇ ਭਰਾ 'ਤੇ ਡਿਪੈਂਡ ਰਹਿਣਾ ਪੈ ਰਿਹਾ, ਇਸ ਲਈ ਆਪਾਂ ਦੂਜੇ ਬੱਚੇ ਨੂੰ ਅਫੋਰਡ ਹੀ ਨਹੀਂ ਕਰ ਸਕਦੇ। ਪਰ ਫਿਰ ਮੈਂ ਆਪਣੇ ਪਹਿਲੇ ਬੱਚੇ ਦੇ ਚਾਅ ਕਿਉਂ ਮਾਰਾਂ? ਮੇਰੀ ਨਾ ਤੁਸੀਂ ਗੱਲ ਸੁਣੋ, ਇੱਕ ਵਾਰੀ ਤੁਸੀਂ ਰਮਨ ਭਾਜੀ ਨਾਲ ਗੱਲ ਤਾਂ ਕਰਕੇ ਦੇਖੋ, ਉਹ ਹਾਂ ਕਰਦੇ ਨੇ ਜਾਂ ਨਾ ਕਰਦੇ ਨੇ, ਇੱਕ ਵਾਰੀ ਪਤਾ ਤਾਂ ਲੱਗੇਗਾ। ਜੇ ਇਸ ਚੀਜ਼ ਦਾ ਕਲੇਸ਼ ਪਿਆ ਵੀ ਨਾ, ਤਾਂ ਮੈਂ ਸਾਰੀ ਗੱਲ ਨਾ ਆਪਣੇ ਤੇ ਲੈ ਲੂੰਗੀ। ਮੈਨੂੰ ਇੰਨਾ ਪਤਾ ਭਾਜੀ ਨਾ ਮੇਰੀ ਸਾਰੀ ਗੱਲ ਸੁਣਦੇ ਨੇ, ਮੈਂ ਹੈਂਡਲ ਕਰ ਲੂੰਗੀ, ਤੁਸੀਂ ਇਸ ਚੀਜ਼ ਦੀ ਟੈਨਸ਼ਨ ਨਾ ਲਓ ਪਲੀਜ਼। ਮਿੰਨਤ ਹੀ ਆ ਤੁਹਾਡੇ ਅੱਗੇ, ਇੱਕ ਵਾਰੀ ਗੱਲ ਕਰਕੇ ਤਾਂ ਦੇਖੋ, ਮੈਂ ਸਾਂਭ ਲੂੰਗੀ ਸਾਰਾ ਕੁਝ।
ਚੱਲ ਠੀਕ ਆ ਫਿਰ, ਮੈਂ ਕੱਲ ਰਮਨ ਭਾਈ ਨਾਲ ਗੱਲ ਕਰਕੇ ਦੇਖ ਹੀ ਲੈਣਾ। ਉਹ ਵੈਸੇ ਵੀ ਰਮਨ ਭਾਈ ਨੇ ਹੁਣ ਮੈਨੂੰ ਆਪੇ ਹੀ ਪੁੱਛ ਲੈਣਾ, ਕਿਉਂਕਿ ਉਤਰਿਆ ਹੋਇਆ ਮੂੰਹ ਮੇਰਾ ਦੇਖ ਕੇ ਨਾ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੈਂ ਕੋਈ ਦਿੱਕਤ ਦੇ ਵਿੱਚ ਆ। ਪਰ ਜੇ ਕੋਈ ਗੱਲ ਵਧੀ ਤਾਂ ਸਾਂਭ ਲਈ।
ਮ, ਮੈਂ ਸਾਂਭ ਲੂੰਗੀ, ਤੁਸੀਂ ਟੈਨਸ਼ਨ ਨਾ ਲਓ।
ਚੱਲ ਜਾ ਫਿਰ ਚਾਹ ਬਣਾ ਕੇ ਲਿਆ।
ਠੀਕ ਹੈ।
ਉਹ ਤੇਰੀ ਵਾਰੀ ਵੀ ਮੈਂ ਚੱਲੀ ਜਾਨੀ ਆ, ਆਂਦੀ ਨਹੀਂ ਤੂੰ?
ਅੱਗ ਲੱਗੇ ਇਸ ਲੁੱਡੋ ਨੂੰ, ਮੈਨੂੰ ਤੇ ਅੱਗ ਲੱਗੀ ਪਈ ਆ ਜਦੋਂ ਬਾਏ ਕਰਕੇ ਪਿੱਛੇ ਬਹਿ ਕੇ ਗਈ ਆ।
ਚੱਲ ਫੇਰ ਕੀ ਹੋਇਆ, ਦਵਾਈ ਲੈਣੀ ਤਾਂ ਗਈ ਆ, ਤੂੰ ਕਿਉਂ ਆਪਣੇ ਮਨ 'ਚ ਗਲਤ ਗੱਲਾਂ ਲੈਣੀ ਆ?
ਪੂਰੇ ਮਹੱਲੇ 'ਚ ਮੇਰੇ ਘਰ ਵਾਲੇ ਨਾਲ ਮਗਰ ਬਹਿ ਕੇ ਗਈ ਆ, ਤੇ ਜਦੋਂ ਮੈਂ ਜਾਣਾ ਲੋਕੀ ਮੇਰੇ ਵੱਲ ਨਹੀਂ ਵੇਖਣਗੇ?
ਉਹ ਕਿਹਾ ਤਾਂ ਹੈ ਸਵਰਨੇ ਨੇ ਤੇ ਮੈਂ ਵੀ ਇਹਨੂੰ ਮਨਪ੍ਰੀਤ ਨੂੰ ਦਸ ਦਿਨ ਵਾਸਤੇ ਕਿਤੇ ਬਾਹਰ ਲੈ ਜਾ, ਪਰ ਤੈਨੂੰ ਕਿਹੜਾ ਸੁਣਦਾ?
ਪੈਂਹਠ ਹਜ਼ਾਰ ਦੀ ਰਿੰਗ ਦਿੱਤੀ ਆ, ਉਦੋਂ ਤੇ ਮਾਂ ਡੋਲਿਆ ਨਹੀਂ, ਤੇ ਹੁਣ ਮੈਂ ਦਸ ਦਿਨ ਬਾਹਰ ਲੈ ਜਾਂਗੀ ਤੇ ਉਦੋਂ ਕੀ ਹੋ ਜਾਊਗਾ?
ਉਹ ਬੜਾ ਕੁਛ ਹੋ ਜਾਊਗਾ, ਬੜਾ ਕੁਛ। ਸਵਰਨਾ ਦਸ ਦਿਨ 'ਚ ਨਾ ਧੌਣ ਤੇ ਗੋਡਾ ਰੱਖ ਕੇ ਨਾ ਸਾਈਨ ਕਰਵਾ ਲੂਗਾ ਤਲਾਕ ਦੇ ਪੇਪਰਾਂ ਤੇ। ਲਵਪ੍ਰੀਤ, ਅੱਖਾਂ ਬੰਦ ਕਰਕੇ ਨਾ ਸੀਨ ਸੋਚ ਕੇ ਦੇਖ, ਜਦੋਂ ਸਵਰਨੇ ਨੇ ਧੌਣ ਤੇ ਗੋਡਾ ਰੱਖਿਆ ਹੋਊਗਾ, ਮੈਂ ਉਹਦਾ ਹੱਥ ਮਰੋੜਿਆ ਹੋਊਗਾ ਤੇ ਉਹਦਾ ਹੱਥ ਐਂ ਕਰਦਾ ਹੋਊਗਾ। ਉਹ ਕਰ ਅੱਖਾਂ ਬੰਦ, ਸੀਨ ਸੋਚ।
ਔਰ ਨਾ ਮਾਤਾ ਨਾ, ਮੈਨੂੰ ਤੇ ਕੁਝ ਹੋਰ ਹੀ ਦਿਖਿਆ।
ਉਹ ਤੈਨੂੰ ਕਿਤੇ ਐ ਤਾਂ ਨਹੀਂ ਦਿਖਿਆ ਕਿ ਮਨਪ੍ਰੀਤ ਨੇ ਤੇਰੀ ਬਾਂਹ ਮਰੋੜੀ ਹੋਈ ਆ?
ਹਾਂ ਮੰਮੀ, ਸੌਂਹ ਲੱਗੇ, ਇਹੀ ਦਿਖਿਆ ਮੈਨੂੰ, ਇਹੀ।
ਉਹ ਲੈ, ਏਦਾਂ ਤੇਰੀ ਬਾਂਹ ਮਰੋੜ ਕੇ ਤਾਂ ਦੇਖੇ, ਮੈਂ ਨਹੀਂ ਬੈਠੀ ਘਸੁੰਨ ਸੁੱਟੂਗੀ ਮੈਂ ਉਹਦੇ।
ਜੇ ਇਹਨੇ ਅੱਖਾਂ ਬੰਦ ਕਰਕੇ ਇਹੋ ਜਿਹਾ ਸੀਨ ਦੇਖ ਲਿਆ ਤੇ ਜੇ ਮੈਂ ਅੱਖਾਂ ਬੰਦ ਕੀਤੀਆਂ?
ਪੂਰੀ ਗੱਲ ਸੁਣ ਲਓ, ਉਹਨਾਂ ਨੇ ਮੇਰੀ ਬਾਂਹ ਮਰੋੜੀ ਹੋਈ ਆ ਤੇ ਤੁਸੀਂ ਡਰ ਕੇ ਭੱਜ ਆਏ ਹੋ।
ਨਾ ਬਾਬਾ ਨਾ, ਮੈਂ ਨਹੀਂ ਅੱਖਾਂ ਬੰਦ ਕਰਨੀਆਂ। ਜੇ ਮੈਨੂੰ ਕੋਈ ਉਹੋ ਜਿਹਾ ਦਿਖ ਗਿਆ ਨਾ ਉੱਥੇ ਤੇ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਣੀ।
ਸੱਚੀ ਮੈਂ ਡਰ ਗਈ ਸੀ?
ਹਾਂਜੀ ਮੰਮੀ, ਮੈਂ ਨਾ ਸਾਰਾ ਕੁਝ ਦੇਖ ਲਿਆ। ਤੁਸੀਂ ਇੱਧਰ ਆਣ ਕੇ ਨਾ ਆਹ ਦਰਵਾਜ਼ਾ ਬੰਦ ਕਰ ਲਿਆ ਤੇ ਔਖੇ ਔਖੇ ਸਾਹ ਵੀ ਲਿੱਤੇ ਨੇ। ਮੰਮੀ, ਤੁਸੀਂ ਕੀ ਸੋਚਣ ਲੱਗ ਗਏ? ਮੈਂ ਤਾਂ ਕਹਿੰਨੀ ਆ ਤੁਸੀਂ ਅੱਖਾਂ ਬੰਦ ਕਰੋ ਤੇ ਸੀਨ ਸੋਚੋ ਕਿ ਸਵਰਨੇ ਵੀਰੇ ਨੇ ਉਹਦੀ ਧੌਣ ਤੇ ਗੋਡਾ ਰੱਖਿਆ ਹੋਇਆ ਤੇ ਤੁਸੀਂ ਉਹਦੀ ਬਾਂਹ ਮਰੋੜੀ ਹੋਈ ਆ। ਕੀ ਹੋਇਆ ਮੰਮੀ, ਤੁਸੀਂ ਤੇ ਅੱਖਾਂ ਖੁੱਲੀਆਂ 'ਚ ਸੀਨ ਸੋਚੀ ਜਾਂਦੇ ਹੋ।
ਉਹ ਜਾ ਬਾਬਾ ਜਾ, ਤੂੰ ਨਾ ਮੈਨੂੰ ਡਰਾ ਨਾ, ਜਾ ਤੇਜ ਪੱਤੀ ਪਾ ਕੇ ਚਾਹ ਬਣਾ, ਸਿਰ ਹੀ ਘੁਮਾਤਾ ਤੂੰ ਤਾਂ ਮੇਰਾ।
ਆਪਦਾ ਸਿਰ ਘੁੰਮਿਆ ਤੇ ਤੇਜ਼ ਪੱਤੀ ਵਾਲੀ ਚਾਹ ਚੇਤੇ ਆ ਗਈ ਆ ਤੇ ਉਹ ਮੇਰਾ ਘਰ ਵਾਲਾ ਘੁਮਾਉਂਦੀ ਫਿਰਦੀ ਆ, ਤੇ ਮੇਰਾ ਸੋਚੋ ਕੀ ਕੀ ਘੁੰਮਿਆ ਹੋਊਗਾ।
ਚੱਜ ਦੇ ਡਾਕਟਰ ਕੋਲ ਦਵਾਈ ਲੈ ਲਈ ਹੈ ਨਾ ਆਪਾਂ ਹੁਣ। ਮੈਡੀਕਲ ਦੀ ਭਾਬੀ ਦਵਾਈ ਨਾਲ ਫਰਕ ਨਹੀਂ ਪੈਂਦਾ ਹੈਗਾ। ਰਹਿਮਤੇ ਪੁੱਤ, ਪੀਣ ਵਾਲੀ ਦਵਾਈ ਲੈ ਲਈ ਆ, ਹੁਣ ਪੀ ਲਈ। ਅੱਛਾ, ਖਾਣ ਵਾਲੀ ਨਹੀਂ ਲਿੱਤੀ।
ਵੀਰੇ, ਦਵਾਈ ਲੈ ਲਈ ਆਪਾਂ, ਚਲੀਏ ਘਰੇ। ਆਪਾਂ ਪਾਰਕ 'ਚ ਕੀ ਕਰਨ ਆਏ ਆ?
ਭਾਬੀ ਆਜੋ ਬੈਠੋ, ਕੁੜੀ ਨੂੰ ਲਾ ਦੋ ਥੱਲੇ। ਭਾਬੀ, ਆ ਕਿੱਡੀ ਵੱਡੀ ਪਾਰਕ ਆ, ਸ਼ਾਮ ਨੂੰ ਆਇਆ ਕਰੋ, ਗੇੜਾ ਗੂੜਾ ਕੱਢਿਆ ਕਰੋ।
ਰਹਿਮਤ ਪੁੱਤ, ਨੇੜੇ ਨੇੜੇ ਰਹੀਂ, ਦੂਰ ਨਾ ਜਾਈਂ।
ਓਕੇ ਮੰਮਾ।
ਵੀਰੇ, ਇੱਕ ਗੱਲ ਦੱਸੋ, ਤੁਸੀਂ ਮੈਨੂੰ ਇਹ ਸਲਾਹਾਂ ਕਿਉਂ ਦੇਈ ਜਾਂਦੇ ਹੋ ਪਾਰਕ ਵਾਲੀਆਂ?
ਭਾਬੀ ਜੀ, ਤੇ ਸ਼ਾਮ ਨੂੰ ਆ ਕੇ ਤਾਜ਼ੀ ਹਵਾ ਲਿਆ ਕਰੋ, ਉਹਨਾਂ ਨੇ ਵਿਹਲਿਆਂ ਨੇ ਤਾਂ ਦਿਮਾਗ ਖਰਾਬ ਕਰ ਹੀ ਦੇਣਾ ਤੁਹਾਡਾ। ਮੈਨੂੰ ਇੰਨਾ ਪਤਾ ਬਾਈ ਨੂੰ ਅਕਲ ਤਾਂ ਆਉਣੀ ਨਹੀਂ ਆ, ਜਿੰਨਾ ਚਿਰ ਤੁਸੀਂ ਇੱਥੇ ਹੈਗੇ ਹੋ ਨਾ, ਉਹ ਕੁਛ ਨਹੀਂ ਕਰ ਸਕਦਾ।
ਵੀਰੇ, ਮੈਂ ਤਾਂ ਆਪਣਾ ਦੁੱਖ ਬੋਲ ਕੇ ਦੱਸ ਸਕਦੀ ਹਾਂ, ਮੇਰੀਆਂ ਕੁੜੀਆਂ ਕਿਹਨੂੰ ਦੱਸਣ ਦੁੱਖ?
ਚਾਚਾ ਹੈ ਨਹੀਂ ਉਹਨਾਂ ਦਾ, ਜੋ ਵੀ ਕੁੜੀਆਂ ਦਾ ਖਰਚਾ ਆਊਗਾ ਮੈਂ ਆਪੇ ਦੇਖ ਲੂੰਗਾ।
ਵੀਰੇ, ਫਿਰ ਵੀ ਮੈਂ ਤੁਹਾਨੂੰ ਉਸ ਦਿਨ ਕਿਹਾ ਸੀ ਨਾ, ਤੁਸੀਂ ਵਿੱਚ ਨਾ ਬੋਲਿਆ ਕਰੋ। ਅੱਜ ਤੁਸੀਂ ਦੇਖ ਲਿਆ ਕਿੰਨਾ ਕਲੇਸ਼ ਪਿਆ ਘਰੇ। ਅੱਗੇ ਤਾਂ ਮੰਮੀ ਬੋਲਦੇ ਸੀ ਤੇ ਅੱਜ ਦੇਖਿਆ ਲਵਪ੍ਰੀਤ ਵੀ ਬਰਾਬਰ ਬੋਲੀ ਹੈ।
ਅੱਜ ਵੀਰੇ ਤੁਸੀਂ ਦੇਖਿਆ, ਤੁਹਾਨੂੰ ਕਹਿੰਦੇ ਮੈਂ ਕਿਸੇ ਰਿਸ਼ਤੇਦਾਰ ਦੇ ਘਰ ਚਲੀ ਜਾਊਂਗੀ। ਮੇਰੇ ਕਰਕੇ ਤੁਸੀਂ ਆਪਣਾ ਘਰ ਕਿਉਂ ਖਰਾਬ ਕਰ ਰਹੇ ਹੋ?
ਜਾਂਦੀ ਹੈ ਤੇ ਜਾਵੇ, ਮੈਨੂੰ ਇੰਨਾ ਪਤਾ ਉਹ ਕਿਤੇ ਨਹੀਂ ਜਾ ਸਕਦੀ, ਤੇ ਨਾਲੇ ਰਿਸ਼ਤੇਦਾਰ ਹੈ, ਉਹਨੂੰ ਕਿਸੇ ਨੇ ਨਹੀਂ ਰੱਖਣਾ ਉਹਨੂੰ।
ਧੰਨਵਾਦ ਵੀਰੇ, ਤੁਸੀਂ ਮੇਰੇ ਨਾਲ ਖੜੇ ਹੋ, ਮੈਨੂੰ ਇੰਨਾ ਹੀ ਹੌਸਲਾ ਬੜਾ ਹੈ।
ਭਾਬੀ, ਅੱਜ ਹੱਥ ਜੋੜ ਤੇ ਗਾਂਹ ਤੋਂ ਨਾ ਜੋੜਿਓ, ਨਹੀਂ ਤੇ ਆਪਣਾ ਵੀ ਕਲੇਸ਼ ਹੋ ਜਾਣਾ ਜੀ। ਮੈਂ ਤੁਹਾਡਾ ਸਾਥ ਕਿਸੇ ਫਾਇਦੇ ਪਿੱਛੇ ਨਹੀਂ ਦੇ ਰਿਹਾ, ਮੈਂ ਆਪਣੇ ਘਰਦਿਆਂ ਨੂੰ ਸਿਰਫ ਅਕਲ ਦੇਣਾ ਚਾਹੁੰਦਾ। ਕਿਸੇ ਦੀ ਧੀ ਲੈ ਕੇ ਆਓ ਤੇ ਉਹਦੇ ਨਾਲ ਬਦਸਲੂਕੀ ਕਰੋ, ਇਹ ਤਾਂ ਚੀਜ਼ ਗਲਤ ਆ ਨਾ।
ਵੀਰੇ, ਤੁਹਾਡੇ ਦੋਨਾਂ ਭਰਾਵਾਂ ਵਿੱਚ ਕਿੰਨਾ ਜ਼ਮੀਨ ਆਸਮਾਨ ਦਾ ਫਰਕ ਹੈ ਨਾ। ਇੱਕ ਔਰਤ ਜਾਤ ਦੀ ਕਿੰਨੀ ਇੱਜ਼ਤ ਕਰਦਾ ਤੇ ਦੂਸਰਾ ਖਿਲਵਾੜ ਕਰਦਾ। ਵੀਰੇ, ਸਹੀ ਦੱਸਾਂ ਨਾ, ਘਰ ਦੇ ਵਿੱਚ ਵੱਡੇ ਇਨਸਾਨ ਦਾ ਨਾ ਸਹੀ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਹਾਡੇ ਮੰਮੀ ਨਾ ਦੋਨਾਂ ਭਰਾਵਾਂ ਨੂੰ ਇਕੱਠੇ ਰੱਖਣਾ ਚਾਹਣ ਨਾ, ਤੇ ਦੋਨੋਂ ਨੂੰਹਾਂ ਵੀ ਇਕੱਠੀਆਂ ਰਹਿ ਸਕਦੀਆਂ, ਪਰ ਪਤਾ ਨਹੀਂ ਉਹ ਦਿਨ ਆਉਣਾ ਕਦੋਂ ਹੈ।
ਚਲੋ ਛੱਡੋ, ਇਹਨਾਂ ਨੂੰ ਕਿਹੜਾ ਅਕਲ ਆਉਣੀ ਆ? ਭਾਬੀ, ਅਕਲ ਹੀ ਇਹਨਾਂ ਨੂੰ ਉਦੋਂ ਆਉਣੀ ਆ ਜਦੋਂ ਰੱਬ ਨੇ ਇਹਨਾਂ ਨਾਲ ਗੰਦੇ ਵਾਲਾ ਧੱਕਾ ਕੀਤਾ। ਆਜੋ ਭਾਬੀ, ਚਲੀਏ।
ਮਨਪ੍ਰੀਤ ਵੀਰੇ, ਇੱਕ ਮਿੰਟ ਗੱਲ ਸੁਣਿਓ।
ਹਾਂਜੀ ਭਾਬੀ, ਦੱਸੋ।
ਵੀਰੇ, ਪਿਛਲੇ ਨੌਂ ਸਾਲਾਂ ਤੋਂ ਨਾ ਮੈਂ ਆਪਣੇ ਭਰਾਵਾਂ ਨੂੰ ਰੱਖੜੀ ਨਹੀਂ ਬੰਨੀ, ਉਹਨਾਂ ਨੂੰ ਤਾਂ ਇਸ ਵਾਰ ਬੰਨ੍ਹਣੀ ਹੈ, ਨਾਲ ਹੀ ਤੁਹਾਨੂੰ ਬੰਨ੍ਹਦਾ।